ਅੱਜ ਤੁਹਾਨੂੰ ਉਹਨਾਂ ਖਿਡਾਰੀਆਂ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਅਣਗੌਲਿਆ ਕੀਤਾ ਗਿਆ ਹੈ। ਪੰਜਾਬ ਦੀ ਖੇਡ ਕਬੱਡੀ ਤੇ ਪਹਿਲਵਾਨ ਸੀਗੇ ਜਿਨ੍ਹਾਂ ਦਾ ਕਿਸੇ ਸਮੇਂ ਦੇ ਵਿੱਚ ਮਾਣ ਸਨਮਾਨ ਜਿਹੜਾ ਹੈ ਅੱਜ ਦੇ ਲੀਡਰਾਂ ਨਾਲੋਂ ਵੀ ਜਿਹੜਾ ਕਿ ਵੱਧ ਹੁੰਦਾ ਸੀਗਾ। ਮੇਲਿਆਂ ਦੀ ਸ਼ਾਨ ਹੁੰਦੇ ਸੀ ਇਹ ਉਹ ਖਿਡਾਰੀ, ਜਦੋਂ ਮੇਲਿਆਂ ਦੇ ਵਿੱਚ ਜਾਂਦੇ ਸੀ ਤਾਂ ਦੁਨੀਆ ਖੜ੍ਹ ਖੜ੍ਹ ਕੇ ਇਹਨਾਂ ਨੂੰ ਦੇਖਦੀ ਸੀਗੀ। ਮਾਣ ਸਨਮਾਨ ਵੀ ਜਿਹੜਾ ਸਮਾਜ ਦੇ ਵਿੱਚ ਵੀ ਮਿਲਦਾ ਸੀਗਾ, ਪਰ ਅੱਜ ਇਹਨਾਂ ਖਿਡਾਰੀਆਂ ਨੂੰ ਅੱਖੋਂ ਪਰੋਖਿਆ ਜਿਹੜਾ ਕੀਤਾ ਜਾ ਰਿਹਾ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਉਹ ਖਿਡਾਰੀ ਨੇ ਜਿਹੜੇ ਅੱਜ ਇੱਕ ਆਪਣੇ ਅਖਾੜੇ ਦੇ ਲਈ ਵੀ ਤਰਸਦੇ ਆ ਤੇ ਜਗ੍ਹਾ ਜਗ੍ਹਾ ਤੇ ਗੁਹਾਰ ਲਗਾਉਂਦੇ ਆ ਕਿ ਸਾਡੀ ਸਪੋਰਟ ਕੀਤੀ ਜਾਵੇ। ਸਭ ਤੋਂ ਪਹਿਲਾਂ ਤਸਵੀਰ ਦਿਖਾਉਣਾ ਤੁਹਾਨੂੰ, ਇਹ ਖਿਡਾਰੀਆਂ ਦੇ ਵੱਲੋਂ ਅਖਾੜਾ ਜਿਹੜਾ ਬਣਾਇਆ ਗਿਆ ਹੈ, ਕਿਉਂਕਿ ਇਸ ਅਖਾੜੇ ਦੇ ਨਾਲ ਪਹਿਲਵਾਨਾਂ ਦੀ ਸ਼ਾਨ ਹੁੰਦੀ ਏ। ਇਸ ਅਖਾੜੇ ਨੂੰ ਪਹਿਲਾ ਰੱਬ ਤੇ ਦੂਜਾ ਇਸ ਅਖਾੜੇ ਨੂੰ ਵੀ ਰੱਬ ਜਿੰਨਾ ਹੀ ਰੁਤਬਾ ਦਿੱਤਾ ਜਾਂਦਾ ਹੈ। ਇਹਨੂੰ ਮੱਥਾ ਟੇਕ ਕੇ ਖਿਡਾਰੀ ਜਿਹੜੇ ਨੇ ਇਹਦੇ ਵਿੱਚ ਐਂਟਰੀ ਜਿਹੜੇ ਕਰਦੇ ਹੈਗੇ ਨੇ। ਖਿਡਾਰੀ ਵੀ ਮੌਜੂਦ ਨੇ, ਤੁਹਾਨੂੰ ਤਸਵੀਰਾਂ ਦਿਖਾਉਣੇ। ਛੋਟੇ ਛੋਟੇ ਖਿਡਾਰੀ ਨੇ, ਚਾਹੇ ਇਸ ਸਮੇਂ ਠੰਡ ਦਾ ਮੌਸਮ ਹੈ ਪਰ ਫਿਰ ਵੀ ਜਿਹੜਾ ਆਪਣੀ ਪ੍ਰੈਕਟਿਸ ਇਹਨਾਂ ਦੇ ਵੱਲੋਂ ਜਾਰੀ ਰੱਖੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਪਹਿਲਾਂ ਤਾਂ ਤੁਹਾਨੂੰ ਦਿਖਾਉਣਾ ਕਿ ਮੈਡਲ ਜਿਹੜੇ ਇਹਨਾਂ ਖਿਡਾਰੀਆਂ ਕੋਲੇ ਮੈਡਲ ਜਿਹੜੇ ਨੇ, ਥੱਬਾ ਭਾਰ ਜਿਹੜੇ ਮੈਡਲ ਨੇ, ਸਾਰੇ ਖਿਡਾਰੀਆਂ ਦੇ ਕੋਲ ਨੈਸ਼ਨਲ ਸਟੇਟ ਲੈਵਲ ਤੇ ਵੀ ਜਿਹੜੇ ਨੇ ਇਹ ਮੈਡਲ ਜ਼ਰੂਰ ਹੈਗੇ ਨੇ ਸਾਰੇ, ਪਰ ਇਹ ਮੈਡਲ ਅੱਜ ਕਿਸੇ ਵੀ ਕੰਮ ਦੇ ਨਹੀਂ ਗੇ। ਅੱਜ ਇਹ ਮੈਡਲ ਜਿਹੜੇ ਨੇ ਦੇਖ ਦੇਖ ਕੇ ਆਪਣੇ ਆਪ ਤੇ ਮਾਣ ਮਹਿਸੂਸ ਨਹੀਂ ਕਰ ਰਹੇ ਕਿ ਅਸੀਂ ਕਿਸੇ ਹੋਰ ਗੇਮ 'ਚ ਹੁੰਦੇ ਤਾਂ ਸਾਡਾ ਵੀ ਅੱਜ ਨਾਮ ਹੁੰਦਾ, ਪਰ ਫਿਰ ਵੀ ਇਹ ਆਪਣੀ ਮਾਂ ਖੇਡ ਕਬੱਡੀ ਨੂੰ ਜਿਹੜਾ ਫਿਰ ਵੀ ਕਿਉਂਕਿ ਪੰਜਾਬ ਦੇ ਰਹਿਣ ਕਰਕੇ ਜਿਹੜਾ ਅੱਜ ਵੀ ਪਹਿਲ ਜਿਹੜੀ ਦੇ ਰਹੇ ਹੈਗੇ ਨੇ। ਸਾਡੇ ਨਾਲ ਇੱਥੇ ਪਹਿਲਵਾਨ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਕੀ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੋਨੂ ਹੈ ਜੀ।
ਤੇ ਕਿਸ ਤਰ੍ਹਾਂ ਦੇਖਦੇ ਜੇ, ਕਿਉਂਕਿ ਤੁਸੀਂ ਕਬੱਡੀ ਵੀ ਖੇਡਦੇ ਜਾਂ ਭਲਵਾਨੀ ਵੀ ਕਰਦੇ ਹੈਗੇ ਜੀ, ਇਹਨਾਂ ਦੋਵਾਂ ਖੇਡਾਂ ਨੂੰ ਪੰਜਾਬ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਕਿੰਨਾ ਕੁ ਮਾਣ ਜਿਹੜਾ ਦਿੱਤਾ ਜਾਂਦਾ?
ਪੰਜਾਬ 'ਚ ਤਾਂ ਮਾਣ ਬਹੁਤ ਦਿੱਤਾ ਜਾਵੇ, ਪਰ ਸਾਡੇ ਜ਼ਿਲ੍ਹੇ ਨੂੰ ਕੁਛ ਨਹੀਂ ਮਿਲਿਆ ਹਾਲੇ ਤੱਕ ਜੀ। ਨਾ ਸਾਡੇ ਕੋਲ ਇੰਡੋਰ ਹਾਲ ਆ ਜੀ, ਨਾ ਸਾਡੇ ਕੋਲ ਕੋਚ ਆ ਜੀ, ਅਤੇ ਨਾ ਕੋਈ ਜਿੰਮ ਦੀ ਫੈਸਿਲਿਟੀ ਆ, ਨਾ ਕੋਈ ਰਹਿਣ ਦਾ ਸਿਸਟਮ ਹੈ, ਕੋਈ ਬੱਚੇ ਦੂਰੋਂ ਵੀ ਆਉਂਦੇ ਆ ਜੀ, ਅਤੇ ਨਾ ਕੋਈ ਡਾਈਟ ਆ ਜੀ। ਬੱਚੇ, ਛੋਟੇ ਬੱਚੇ, ਗਰੀਬ ਘਰ ਦੇ ਬੱਚੇ ਵੀ ਆਉਂਦੇ ਆ ਜੀ। ਇਸ ਗੱਲ ਤੋਂ ਅਸੀਂ ਹੁਣ ਮਿੱਟੀ ਪ੍ਰੈਕਟਿਸ ਕਰਦੇ ਹਾਂ, ਠੰਡ ਦੇ ਦਿਨ ਆ, ਪੈਰ ਸੁੰਨ ਹੋ ਜਾਂਦੇ ਆ ਜੀ, ਠੰਡੇ ਪਾਣੀ ਨਹਾਉਣਾ ਪੈਂਦਾ ਸਾਨੂੰ ਬਾਅਦ 'ਚੋਂ ਜੀ। ਅਤੇ ਕਈ ਛੋਟੇ ਬੱਚੇ ਇਸ ਕਰਕੇ ਆਉਂਦੇ ਵੀ ਨਹੀਂ, ਮਾਂ ਪਿਓ ਭੇਜਣ ਕਿ ਬ- ਬੱਚੇ ਬਿਮਾਰ ਨਾ ਹੋ ਜਾਣ। ਤੇ ਪੂਰਾ ਹਾਲ ਹੋਵੇ ਵਧੀਆ, ਕੋਚ ਹੋਣ, ਮੈਟ ਹੋਣ, ਰਹਿਣ ਦਾ ਸਿਸਟਮ ਹੋਵੇ ਵਧੀਆ, ਡਾਈਟ ਦਾ ਸਿਸਟਮ ਹੋਵੇ ਵਧੀਆ, ਅਤੇ ਸਾਡੇ ਕੋਲ ਬੱਚੇ ਹੋਰ ਵੀ ਆ ਸਕਦੇ ਆ ਜੀ।
ਅੱਛਾ, ਅਸੀਂ ਗੱਲ ਕਰੀਏ ਭਲਵਾਨਾਂ ਨੂੰ ਲੈ ਕੇ ਆ ਕਿ ਭਲਵਾਨਾਂ ਦੀ ਜਿਹੜੀ ਡਾਈਟ ਵੀ ਕਾਫੀ ਹੁੰਦੀ ਹੈ, ਤੇ ਕੀ ਕੋਈ ਇਸ ਤਰ੍ਹਾਂ ਵੀ ਹੈਗੇ ਨੇ ਕਿ ਬੱਚੇ ਜਿਹੜੇ ਕਿ ਮਿਹਨਤ ਆਪਦੀ ਕਰਕੇ ਆਪਦਾ ਕਿ ਸਿਰਫ ਆਪਦੀ ਡਾਈਟ ਪੂਰੀ ਕਰਦੇ ਨੇ?
ਹਾਂਜੀ। ਹਾਂਜੀ, ਡਾਈਟ ਜੀ ਕਈ ਕਈ ਤਾਂ ਕਾਫੀ ਗਰੀਬ ਆ ਜੀ, ਬਸ ਦੁੱਧ ਵੀ ਨਹੀਂ ਮਿਲਦਾ, ਫਿਰ ਰੋਟੀ ਖਾ ਕੇ ਸੋ ਜਾਂਦੇ ਆ, ਫਿਰ ਸਵੇਰੇ ਪ੍ਰੈਕਟਿਸ ਕਰਨ ਆ ਜਾਂਦੇ ਆ ਜੀ। ਕਈ ਘਰੋਂ ਠੀਕ ਆ ਜੀ, ਕਈ ਹੁਣ ਜਿਵੇਂ ਅਸੀਂ ਮਿੱਟੀ ਦੰਗਲ ਵੀ ਲੜਦੇ ਆ ਜੀ। ਮਿੱਟੀ ਦੰਗਲ ਮੈਂ ਘੱਟੋ ਘੱਟ ਗਿਆਰਾਂ ਮੋਟਰਸਾਈਕਲ ਜਿੱਤਿਆ ਜੀ, ਅਤੇ ਮਾਸਟਰ ਓਲੰਪੀਅਨ ਪਹਿਲ ਨਰਸਿੰਘ ਨੂੰ ਹਰਾਇਆ ਸੀ ਜਾਂ ਡੋਪ 'ਚ ਫਸ ਗਿਆ ਸੀ। ਅਤੇ ਬਸ ਇੱਦਾਂ ਗੁਜ਼ਾਰਾ ਹੋ ਜਾਂਦਾ ਜੀ। ਬਸ ਜਦੋਂ ਸਾਡਾ ਕੰਪੀਟੀਸ਼ਨ ਆਉਂਦੇ ਮੈਟ 'ਤੇ, ਉਦੋਂ ਸਾਨੂੰ ਅਦਰ ਡਿਸਟ੍ਰਿਕਟ ਜਾਣਾ ਪੈਂਦਾ ਜਾਂ ਫਰੀਦਕੋਟ, ਜਲੰਧਰ ਸਾਨੂੰ ਜਾ ਕੇ ਪ੍ਰੈਕਟਿਸ ਕਰਨੀ ਪੈਂਦੀ ਆ ਜੀ ਕੰਪੀਟੀਸ਼ਨ ਤਿਆਰੀ ਕਰਨ ਲਈ। ਇੱਥੇ ਸਾਨੂੰ ਫੈਸਿਲਿਟੀ ਨਹੀਂ ਹੈਗੀ ਜੀ ਮੈਟ ਦੀ, ਨਾ ਕੋਚ ਹੈਗਾ ਜੀ।
ਸਾਡੇ ਨਾਲ ਹੋਰ ਵੀ ਇੱਥੇ ਖਿਡਾਰੀ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂ। ਇਹਦੇ ਜਦੋਂ ਤੁਸੀਂ ਖੇਡਦੇ ਜੀ ਇੱਥੇ ਮਿੱਟੀ ਦੇ ਵਿੱਚ ਖੇਡਦੇ ਜੀ, ਉਸ ਤੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਜਾਂਦੇ ਜੀ ਨੈਸ਼ਨਲ ਖੇਡਦੇ ਜਾਂ ਸਟੇਟ, ਜਦੋਂ ਉੱਥੇ ਮੈਟ ਦੇ ਉੱਪਰ ਕਿੰਨੀ ਕੁ ਜਿਹੜਾ ਕਿ ਇੱਥੋਂ ਦਾ ਤੇ ਉੱਥੋਂ ਦਾ ਜਿਹੜਾ ਅੰਤਰ ਹੁੰਦਾ?
ਮਿੱਟੀ ਦੇ ਮੈਟ ਦਾ ਬਹੁਤ ਅੰਤਰ ਆ। ਇੱਕ ਤਾਂ ਸਪੀਡ ਦਾ ਅੰਤਰ ਆ ਜਾਂਦਾ ਬਹੁਤ ਜ਼ਿਆਦਾ ਜੀ, ਕਿਉਂਕਿ ਮਿੱਟੀ ਦੇ ਇੱਕ ਭਲਵਾਨ ਆ ਪੰਜ ਸੱਤ ਮਿੰਟ ਦੀ ਗਰਮੀ ਹੁੰਦੀ ਹੈ ਜੀ, ਮੈਟ ਦੀ ਕੁਸ਼ਤੀ ਸਾਰੀ ਛੇ ਮਿੰਟ ਦੀ ਹੈ, ਤਿੰਨ ਤਿੰਨ ਮਿੰਟ ਦੇ ਰਾਊਂਡ ਹੁੰਦੇ ਆ। ਇਸ ਕਰਕੇ ਸਪੀਡ ਦਾ ਬਹੁਤ ਅੰਤਰ ਆ। ਨਾਲੇ ਇੱਕ ਨਾ ਕੋਚ ਆ ਜੀ ਮਿੱਟੀ ਦੇ, ਜਾਂ ਕੋਚ ਤਾਂ ਕੋਚ ਹੋਣਾ ਜ਼ਰੂਰੀ ਬਹੁਤ ਆ ਜੀ। ਕੋਚ ਹੋਊਗਾ ਭਾਵੇਂ ਮਿੱਟੀ ਦੇ ਕਰਾਉਣਾ, ਪਰ ਉਹਨੂੰ ਤਰੀਕੇ ਨਾਲ ਕਰਾਊਗਾ ਪ੍ਰੈਕਟਿਸ। ਅਸੀਂ ਤਾਂ ਜੇ ਅਖਾੜਾ ਖੋਲ੍ਹਣ ਲੱਗ ਪਏ ਜਾਂ ਸਾਨੂੰ ਪ੍ਰੈਕਟਿਸ ਦਾ ਸਾਡਾ ਪੱਕਾ ਨਹੀਂ ਹੁੰਦਾ ਵੀ ਇਹ ਪ੍ਰੈਕਟਿਸ ਕਰਨੀ ਆ, ਅਸੀਂ ਆਪਣੀ ਮਰਜ਼ੀ ਨਾਲ ਕਰਨ ਲੱਗ ਪੈਂਦੇ ਹਾਂ। ਹੁਣ ਤੇ ਕੋਚ ਸਾਹਿਬ ਪੰਜ ਸੱਤ ਦਿਨ ਤੋਂ ਆਉਣ ਲੱਗੇ, ਗਗਨ ਕੋਚ ਸਾਹਿਬ। ਪਹਿਲਾਂ ਇੱਥੇ ਕੋਈ ਵੀ ਨਹੀਂ ਸੀ ਇੱਥੇ ਆਉਂਦਾ ਪ੍ਰੈਕਟਿਸ ਕਰਾਉਣ, ਆਪ ਹੀ ਕਰਕੇ ਆਪ ਹੀ ਚਲੇ ਜਾਈਦਾ ਇੱਥੋਂ ਪ੍ਰੈਕਟਿਸ ਕਰਕੇ ਜੀ।
ਅੱਛਾ, ਕੋਈ ਕੋਚ ਵੀ ਨਹੀਂ ਹੈਗਾ?
ਹਾਂਜੀ, ਕੋਈ ਕੋਚ ਨਹੀਂ ਹੈਗਾ ਜੀ ਇੱਥੇ।
ਤੇ ਅੱਛਾ, ਕੀ ਕੋਈ ਸਹੂਲਤਾਂ ਜਿਹੜੇ ਪ੍ਰਸ਼ਾਸਨ ਦੀ ਅਸੀਂ ਗੱਲ ਕਰੀਏ ਜਾਂ ਸਰਕਾਰ ਵੱਲੋਂ ਕੀ ਤੁਹਾਨੂੰ ਕੀ ਕੀ ਸਹੂਲਤਾਂ ਮਿਲ ਰਹੀਆਂ?
ਸਹੂਲਤ ਇੱਕ ਤਾਂ ਇੰਡੋਰ ਹਾਲ ਮਿਲ ਜੇ ਜੀ, ਜਿੰਮ ਮਿਲੇ, ਵਧੀਆ ਕੋਚ ਮਿਲੇ ਜੀ, ਜਾਂ ਡਿਪਲੋਮਾ ਕੀਤਾ ਹੋਵੇ ਕੋਚ ਨੇ, ਜਾਂ ਜਾਂ ਆਪਣਾ ਅ, ਹੋਰ ਆਪਣਾ ਇੰਡੋਰ, ਬਸ ਇਹੋ ਚਾਹੀਦਾ ਜੀ। ਡਾਈਟ ਦਾ ਹੋ ਜੇ ਬੱਚਿਆਂ ਦਾ, ਜਿਹੜੇ ਗਰੀਬ ਬੱਚੇ ਆ ਜੀ, ਉਹਨਾਂ ਡਾਈਟ ਦਾ ਚਾਹੀਦਾ ਜੀ।
ਕੋਈ ਸਹੂਲਤ ਹੁਣ ਕੋਈ ਵੀ ਨਹੀਂ ਮਿਲ ਰਹੀ?
ਕੁਛ ਸਹੂਲਤ ਨਹੀਂ ਹੈਗੀ ਆ ਜੀ ਇਸ ਟਾਈਮ, ਕੋਈ ਸਹੂਲਤ ਨਹੀਂ।
ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਹੁਣ ਕੋਚ ਆਏ ਸੀ, ਤੇ ਕੋਚ ਤੋਂ ਪਹਿਲਾਂ ਫਿਰ ਪ੍ਰੈਕਟਿਸ ਕਿਸ ਤਰ੍ਹਾਂ ਕਰਦੇ?
ਪ੍ਰੈਕਟਿਸ ਭਾਜੀ ਐਂ ਕਰਦੇ, ਜੋ ਕੰਪੀਟੀਸ਼ਨ ਹੁੰਦਾ ਸੀ ਅਸੀਂ ਬਾਹਰ ਜਾਣਾ ਪੈਂਦਾ ਜੀ। ਮੈਂ ਜ਼ਿਆਦਾਤਰ ਫਰੀਦਕੋਟ ਹੀ ਕਰਦੇ ਹਾਂ ਪ੍ਰੈਕਟਿਸ ਜੀ, ਫਿਰ ਫਰੀਦਕੋਟ ਇੱਕ ਲਾਗੇ ਪੈ ਜਾਂਦਾ ਤੀਹ ਚਾਲੀ ਕਿਲੋਮੀਟਰ ਦੇ ਵਿੱਚ ਆ, ਅਤੇ ਜੇ ਜ਼ਿਆਦਾ ਵਧੀਆ ਤਿਆਰੀ ਕਰਨੀ ਪੈਂਦੀ ਫਿਰ ਹਰਿਆਣੇ ਵੀ ਜਾਣਾ ਪੈਂਦਾ, ਰੋਹਤਕ ਵੀ ਜਾਂ ਜਾਈਦਾ ਜੀ। ਜੇ ਹੋਰ ਕੰਪੀਟੀਸ਼ਨ ਵਧੀਆ ਵੀ ਹੋਵੇ ਤਾਂ ਉੱਥੇ ਅਗਾਂਹ ਵੀ ਜਾਣਾ ਪੈਂਦਾ ਪ੍ਰੈਕਟਿਸ ਕਰਨ।
ਤੁਸੀਂ ਤਸਵੀਰਾਂ ਦੇਖ ਸਕਦੇ, ਛੋਟੇ ਛੋਟੇ ਬੱਚੇ ਵੀ ਨੇ ਜਿਹੜੇ ਹੁਣ ਤੋਂ ਆਪਣੀ ਪ੍ਰੈਕਟਿਸ ਜਿਨ੍ਹਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਹੈਗੀ ਹੈ। ਤੁਸੀਂ ਦੇਖ ਸਕਦੇ ਕਿ ਇਹ ਉਹ ਸਾਰੇ ਖਿਡਾਰੀ ਨੇ ਜਿਹੜੇ ਲਗਾਤਾਰ ਜਿਹੜਾ ਸਟੇਟ ਤੋਂ ਬਾਅਦ ਨੈਸ਼ਨਲ ਤੇ ਕਿਸੇ ਸਮੇਂ ਦੇ ਵਿੱਚ ਇੰਟਰਨੈਸ਼ਨਲ ਵੀ ਖੇਡਣ ਦੀਆਂ ਜਿਹੜੀਆਂ ਲਗਾਤਾਰ ਤਿਆਰੀਆਂ ਕੀਤੀਆਂ। ਸਾਡੇ ਨਾਲ ਕੋਚ ਸਾਹਿਬ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਸਭ ਤੋਂ ਪਹਿਲਾਂ ਕਰਾਂਗੇ। ਆਪ ਜੀ ਕੀ ਨਾਮ ਕੀ ਸਰ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਜਾਂ ਗਗਨਦੀਪ ਜੀ, ਕਿਸੇ ਗੱਲ ਜੇ ਇਹ ਕਰੀਏ ਤੇ ਕੀ ਮੁਸ਼ਕਲਾਂ ਜਿਹੜੀਆਂ ਦਾ ਤੁਹਾਨੂੰ ਇੱਥੇ ਹੁਣ ਸਾਹਮਣਾ ਕਰਨਾ ਪੈ ਰਿਹਾ?
ਸਰ, ਮੁਸ਼ਕਲ ਤਾਂ ਹਰ ਇੱਕ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਮੈਨੂੰ।
ਪਹਿਲਾਂ ਤਾਂ ਜੀ ਇੱਥੇ ਆਪਣੇ ਇੱਕ ਰੈਸਲਿੰਗ ਕੋਚ ਦੀ ਜਿਹੜੀ ਮੇਨ ਹੈ ਜੀ, ਉਹ ਨਹੀਂ ਆਪਣੇ ਕੋਲ ਅਵੇਲੇਬਲ ਹੈਗਾ ਜੀ। ਉਸ ਤੋਂ ਇਲਾਵਾ ਆਪਣੇ ਕੋਲ ਸਾਡੇ ਕੋਲ ਇੰਡੋਰ ਰੈਸਲਿੰਗ ਹੋਲ ਨਹੀਂ ਹੈਗਾ ਜੀ। ਤੀਸਰਾ ਇਹ ਹੈ ਜੀ ਕਿ ਬੱਚਿਆਂ ਦੀ ਰਹਿਣ ਦੀ ਸਹੂਲਤ ਨਹੀਂ ਹੈਗੀ ਜੀ ਇੱਥੇ ਕੋਈ। ਚੌਥਾ ਇਹ ਕਿ ਬੱਚਿਆਂ ਨੂੰ ਡਾਈਟ ਨਹੀਂ ਹੈਗੀ, ਜਿਹੜੀ ਵਿੰਗ ਡਾਈਟ ਮਿਲਦੀ ਹੈ ਨਾ ਜੀ, ਉਹ ਵਿੰਗ ਡਾਈਟ ਮਿਲਣੀ ਹੈ, ਕੋਚ ਹੋਏਗਾ ਤਾਂ ਬੱਚਿਆਂ ਨੂੰ ਵਿੰਗ ਡਾਈਟ ਮਿਲੇਗੀ, ਅਦਰਵਾਈਜ਼ ਉਹ ਵੀ ਵਿੰਗ ਡਾਈਟ ਵੀ ਨਹੀਂ ਹੈਗੀ ਜੀ ਇੱਥੇ। ਅਤੇ ਜੇ ਬੱਚੇ ਪ੍ਰੈਕਟਿਸ ਕਰਦੇ ਆ ਜੀ, ਉਹ ਮਿੱਟੀ 'ਤੇ ਸਾਨੂੰ ਇੱਥੇ ਪ੍ਰੈਕਟਿਸ ਕਰਨੀ ਪੈਂਦੀ ਹੈ। ਸਾਨੂੰ ਇੱਕ ਇਹਨਾਂ ਨੇ ਸਿਰਫ ਛੋਟਾ ਜਿਹਾ ਹਾਲ ਦਿੱਤਾ ਹੈ, ਸਿਰਫ ਆਪਣੇ ਕੋਈ ਪੰਦਰਾਂ ਬਾਏ ਬਾਰਾਂ ਦਾ।
ਅੱਛਾ
ਸਾਨੂੰ ਕਹਿੰਦੇ ਵੀ ਉਹਦੇ ਵਿੱਚ ਜਾ ਕੇ ਪ੍ਰੈਕਟਿਸ ਕਰ ਲਓ। ਹੁਣ ਜਿਹੜਾ ਸਾਡਾ ਰੈਸਲਿੰਗ ਦੇ ਮੈਟ ਦਾ ਸਾਈਜ਼ ਜਿਹੜਾ ਹੈਗਾ, ਉਹ ਵੀਹ ਬਾਏ ਵੀਹ ਦਾ ਹੈਗਾ ਜੀ।
ਜੀ ਬਾਈ ਜੀ।
ਹਾਂਜੀ, ਤਕਰੀਬਨ ਉਹ ਮੰਨ ਕੇ ਚੱਲੋ ਜੀ ਕੋਈ ਸੱਠ ਬਾਏ ਸੱਠ ਫੁੱਟ ਦਾ ਸਾਨੂੰ ਥਾਂ ਹੀ ਚਾਹੀਦਾ ਹੁੰਦਾ ਅਤੇ ਉਹ ਸਾਨੂੰ ਛੋਟਾ ਜਿਹਾ ਕਮਰਾ ਜਿਹੜਾ ਪੰਦਰਾਂ ਬਾਏ ਯਾਨੀ ਕਿ ਮੰਨ ਕੇ ਚੱਲੋ ਵੀ ਬਾਰਾਂ ਦਾ ਹੈਗਾ, ਵੀ ਉਹਦੇ ਵਿੱਚ ਤੁਸੀਂ ਪ੍ਰੈਕਟਿਸ ਕਰੋ। ਜਿਵੇਂ ਇੱਕ ਪਾਸੇ ਸਾਨੂੰ ਯਾਨੀ ਕਿ ਨੁੱਕਰ ਲਾ ਕੇ ਸੱਟ ਤਾ, ਭਾਈ ਤੁਸੀਂ ਇੱਥੇ ਪ੍ਰੈਕਟਿਸ ਕਰੋ, ਜੇ ਤੁਹਾਡੇ ਕੋਲ ਹੁੰਦੀ ਕਰ ਲਓ, ਨਹੀਂ ਤਾਂ ਤੁਹਾਡੀ ਮਰਜ਼ੀ ਆ ਜੀ। ਹੁਣ ਇਹ ਸਾਰੇ ਬੱਚੇ ਕੋਈ ਨੈਸ਼ਨਲ ਹੈਗੇ ਆ ਜੀ। ਹੁਣ ਮੇਰੀ ਵਾਈਫ ਇੰਟਰਨੈਸ਼ਨਲ ਪਲੇਅਰ ਹੈ ਜੀ। ਇਹ ਵੀ ਹੁਣ ਸਾਨੂੰ ਇੱਕ ਪਾਸੇ ਗੁੱਠੇ ਲਾ ਕੇ ਰੱਖਿਆ, ਜੋ ਤੁਹਾਡੇ ਕੋਲ ਹੁੰਦਾ ਤੁਸੀਂ ਕਰ ਲਓ, ਕੋਈ ਚੱਕਰ ਨਹੀਂ। ਅਤੇ ਸਾਡੇ ਹੋ ਗਈ ਯਾਨੀ ਕਿ ਭਗਵੰਤ ਮਾਨ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਕੋਈ ਇੱਕ ਅੱਛਾ ਕੋਚ, ਕੋਈ ਵਧੀਆ ਸਾਨੂੰ ਇੰਡੋਰ ਸਟੇਡੀਅਮ ਜਾਂ ਇੰਡੋਰ ਹੋਲ ਸਾਨੂੰ ਲੈ ਕੇ ਦਿੱਤਾ ਜਾਵੇ, ਵਧੀਆ ਜਿੰਮ ਫੈਸਿਲਿਟੀ ਦਿੱਤੀ ਜਾਵੇ, ਬੱਚਿਆਂ ਦੀ ਰਿਹਾਇਸ਼ ਸਾਨੂੰ ਦਿੱਤੀ ਜਾਵੇ, ਬੱਚਿਆਂ ਨੂੰ ਡਾਈਟ ਅੱਛੀ ਦਿੱਤੀ ਜਾਵੇ ਜੀ।
ਜੇ ਤੁਸੀਂ ਅੱਜ ਅਸੀਂ ਗੱਲ ਕਰੀਏ ਕੋਚ ਦਾ, ਤੁਸੀਂ ਇੱਥੇ ਜ਼ਿੰਮੇਵਾਰੀ ਨਿਭਾ ਰਹੇ, ਫਿਰ ਤੁਹਾਨੂੰ ਜਿਹੜਾ ਕੋਚ ਦਾ ਕੀ ਖਰਚਾ ਕੋਈ ਕੌਣ ਦੇ ਰਿਹਾ ਜਾਂ?
ਸਰ ਨਹੀਂ ਜੀ, ਮੈਨੂੰ ਤਾਂ ਕੋਚ ਦਾ ਖਰਚਾ ਚਲੋ ਸਰਕਾਰ ਦਾ ਕੀ ਦੇਣਾ ਜੀ, ਸਿਰਫ ਇਹ ਫ੍ਰੀ ਸੇਵਾ ਹੀ ਮੈਂ ਕਰ ਰਿਹਾ ਜੀ ਇਹਨਾਂ ਵਾਸਤੇ, ਮੈਨੂੰ ਸਰਕਾਰ ਕੁਛ ਨਹੀਂ ਦੇ ਰਹੀ ਜੀ।
ਅੱਛਾ, ਇੱਕ ਸੇਵਾ ਕਰ ਰਹੇ ਜੀ ਹੈਗੇ ਨੇ।
ਬਸ ਬਿਲਕੁਲ ਸੇਵਾ ਕਰ ਰਹੇ ਹਾਂ ਜੀ ਭਲਵਾਨਾਂ ਦੀ।
ਸਾਡੇ ਨਾਲ ਇੱਕ ਨੈਸ਼ਨਲ ਇੰਟਰਨੈਸ਼ਨਲ ਵੀ ਖਿਡਾਰੀ ਜਿਹੜੇ ਹੈਗੇ ਨੇ, ਕੋਚ ਸਾਹਿਬ ਦੇ ਮਿਸਿਜ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ।
ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਕੌਰ।
ਮਨਪ੍ਰੀਤ ਕੌਰ ਜੀ, ਅਸੀਂ ਗੱਲ ਕਰੀਏ ਪੰਜਾਬ ਤੇ ਹਰਿਆਣੇ ਦੀ, ਪੰਜਾਬ ਤੇ ਹਰਿਆਣੇ ਦੇ ਜਿਹੜਾ ਕਿ ਅਸੀਂ ਖੇਡ ਦੀ ਗੱਲ ਕਰੀਏ, ਭਲਵਾਨੀ ਨੂੰ ਲੈ ਕੇ ਕਿੰਨਾ ਕੁ ਅੰਤਰ ਹੈਗਾ?
ਬਹੁਤ ਜ਼ਿਆਦਾ ਅੰਤਰ ਹੈ ਕਿਉਂਕਿ ਪੰਜਾਬ 'ਚ ਖਿਲਾੜੀ ਬਹੁਤ ਨੇ, ਪਰ ਇਹ ਜਿੱਦਾਂ ਰਹਿਣ ਨੂੰ ਸਹਿ ਹੈ ਨਹੀਂ ਜਗ੍ਹਾ, ਕੋਈ ਹੋਲ ਨਹੀਂ ਹੈਗੀ ਜਗ੍ਹਾ 'ਤੇ, ਕਈ ਜਗ੍ਹਾ 'ਤੇ ਕੋਚ ਨਹੀਂ ਹੈਗੇ, ਕਈ ਜਗ੍ਹਾ 'ਤੇ ਡਾਈਟ ਨਹੀਂ ਹੈਗੀ। ਮਤਲਬ ਕਿ ਕਈ ਬੱਚੇ ਗਰੀਬ ਘਰ ਦੇ ਬਹੁਤ ਜ਼ਿਆਦਾ ਨੇ, ਜਿਸ ਕਰਕੇ ਵਿਚਾਰੇ ਭਲਵਾਨੀ ਨਹੀਂ ਕਰ ਸਕਦੇ, ਜਾਂ ਕਈਆਂ ਨੂੰ ਜਿੱਥੇ ਉਹ ਰਹਿ ਰਹੇ ਨੇ ਉੱਥੇ ਭਲਵਾਨੀ ਨਹੀਂ ਹੈਗੀ। ਤਿੰਨ ਚਾਰ ਘੰਟੇ ਦਾ ਰਸਤੇ 'ਤੇ ਜਾ ਕੇ, ਨੱਬੇ ਕਿਲੋਮੀਟਰ ਦੂਰ ਜਾ ਕੇ ਭਲਵਾਨੀ ਹੋ ਰਹੀ ਹੈ ਅਤੇ ਬੱਚੇ ਇੰਨਾ ਨਹੀਂ ਜਾ ਸਕਦੇ, ਤੋ ਉਸੇ ਕਰਕੇ ਭਲਵਾਨੀ ਪਿੱਛੇ ਪੈ ਰਹੀ ਹੈ ਪੰਜਾਬ।
ਤੇ ਪਿ- ਕੁਝ ਸਮਾਂ ਪਹਿਲਾਂ ਹੈਗਾ ਸੀ, ਉਦੋਂ ਇਸ ਤਰ੍ਹਾਂ ਇੱਥੇ ਕਬੱਡੀ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਇੱਕ ਵਾਰ ਮੈਚ ਹੋਏ ਸੀ, ਉਸ ਤੋਂ ਬਾਅਦ ਦੇ ਵਿੱਚ ਨਾਲ ਭਲਵਾਨਾਂ ਦੇ ਨਾਲ ਵੀ ਉਦੋਂ ਗੱਲਬਾਤ ਸੀ, ਕਹਿ ਰਹੇ ਸੀ ਕਿ ਸਾਨੂੰ ਪੰਜਾਬ ਦੀ ਬਜਾਏ ਜਿਹੜਾ ਹਰਿਆਣੇ ਦੇ ਵਿੱਚ ਖੇਡਣਾ ਸਾਨੂੰ ਚੰਗਾ ਲੱਗਦਾ ਹੈ, ਉਹ ਕੀ ਕਾਰਨ?
ਕਿਉਂਕਿ ਪੰਜਾਬ 'ਚ ਤਾਂ ਸਾਡੇ ਕੋਚ ਹੈ ਨਹੀਂ ਜ਼ਿਆਦਾਤਰ, ਨਾ ਕੋਚ ਹੈਗੇ, ਨਾ ਰਹਿਣ ਦੀ ਜਗ੍ਹਾ ਹੈਗੀ ਆ, ਨਾ ਹੀ ਹੋਲ ਹੈਗੇ ਪੰਜਾਬ ਵਿੱਚ। ਅਤੇ ਹਰਿਆਣੇ ਵਿੱਚ ਹਰ ਜਗ੍ਹਾ ਜਗ੍ਹਾ 'ਤੇ ਤੁਹਾਨੂੰ ਅਖਾੜੇ ਮਿਲਣਗੇ, ਮੈਟ ਮਿਲਣਗੇ, ਹੋਲ ਮਿਲਣਗੇ, ਡਾਈਟ ਦਾ ਪੂਰਾ ਪ੍ਰਬੰਧ ਮਿਲੇਗਾ ਉੱਥੇ, ਅਤੇ ਉੱਥੇ ਹੀ ਦੰਗਲ ਵੀ ਲੜੇ ਜਾਣਗੇ, ਤਾਂ ਵੀ ਬੱਚਿਆਂ ਨੂੰ ਹਰ ਮਹੀਨੇ ਇੱਕ ਦਿਨ ਬਾਅਦ ਦੰਗਲ ਹੁੰਦਾ ਉੱਥੇ।
ਬੱਚਿਆਂ ਨੂੰ ਚਾਰ ਪੰਜ ਹਜ਼ਾਰ ਉੱਦਾਂ ਮਿਲ ਜਾਂਦਾ। ਆਪਣੇ ਪੰਜਾਬ 'ਚ ਨਾ ਕੋਈ ਦੰਗਲ ਕਰਵਾ ਰਹੇ ਨੇ ਲੜਕੀਆਂ ਦਾ, ਨਾ ਲੜਕਿਆਂ ਦਾ ਇੰਨਾ, ਅਤੇ ਇਸ ਕਰਕੇ ਪੰਜਾਬ ਨਾਲੋਂ ਬੈਟਰ ਹਰਿਆਣਾ ਹੈ। ਉਹਨਾਂ ਦੀ ਸਰਕਾਰ ਕਾਫੀ ਜ਼ਿਆਦਾ ਪਲੇਅਰਾਂ ਨੂੰ ਸਪੋਰਟ ਕਰ ਰਹੀ ਹੈ, ਡਾਇਟ ਦੇ ਰਹੀ ਹੈ, ਰਹਿਣ ਦਾ ਪ੍ਰਬੰਧ ਕਰ ਰਹੀ ਹੈ, ਅੱਛਾ ਸਭ ਕੁਛ ਵਧੀਆ ਨਾਲ।
ਤੁਸੀਂ ਜਦੋਂ ਦੇ ਖੇਡ ਰਹੇ ਜੀ, ਕੀ ਸਰਕਾਰਾਂ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਕਿੰਨੀ ਕੁ ਜਿਹੜੀ ਤੁਹਾਨੂੰ ਹੁਣ ਤੱਕ ਸਪੋਰਟ ਮਿਲੀ?
ਮੈਨੂੰ ਮੈਨੂੰ ਪੰਦਰਾਂ ਸਾਲ ਹੋ ਗਏ ਗੇਮ ਕਰਦੀ ਨੂੰ। ਮੈਨੂੰ ਹਾਲੇ ਤੱਕ ਕੋਈ ਇੱਦਾਂ ਦਾ ਚੀਜ਼ ਨਹੀਂ ਮਿਲੀ ਜਿਸ 'ਚ ਮੈਂ ਕਹਾਂ ਕਿ ਮੈਨੂੰ ਸਰਕਾਰ ਨੇ ਆਹ ਚੀਜ਼ ਦਿੱਤੀ ਆ। ਹਾਲੇ ਤੱਕ ਸਰਕਾਰ ਨੇ ਮੈਨੂੰ ਕੁਛ ਨਹੀਂ ਦਿੱਤਾ। ਅਸੀਂ ਸਿਰਫ ਇਹੋ ਮੰਗ ਸਾਡੀ ਕਿ ਸਰਕਾਰ ਚੱਲ ਦੇ ਨਹੀਂ ਰਹੀ ਪ੍ਰੋਪਰ ਬੱਚਿਆਂ ਨੂੰ ਡਾਇਟ, ਰਹਿਣ ਦਾ ਅਤੇ ਸਾਨੂੰ ਮੈਟ ਦਿੱਤਾ ਜਾਵੇ। ਖਾਸ ਕਰ ਫਿਰੋਜ਼ਪੁਰ ਸ਼ਹਿਰ ਜ਼ਿਲ੍ਹੇ 'ਚ ਨਾ ਸਾਡੇ ਕੋਲ ਮੈਟ ਹੈਗਾ ਹੈ ਅਤੇ ਨਾ ਹੀ ਸਾਡੇ ਕੋਲ ਹੋਲ ਆ, ਨਾ ਜਿੰਮ ਆ, ਨਾ ਹੀ ਕੋਚ ਆ, ਜਿਸ ਕਰਕੇ ਅਸੀਂ ਪੰਜਾਬ ਦੇ ਕਈ ਹੁਣ ਫਿਰੋਜ਼ਪੁਰ ਦੇ ਬੱਚੇ ਆ, ਬਹੁਤ ਹੋਣਹਾਰ ਬੱਚੇ ਨੇ, ਜਿਹੜਾ ਆਪਣਾ ਜ਼ਿਲ੍ਹਾ ਛੱਡ ਕੇ ਦੂਸਰੇ ਜ਼ਿਲ੍ਹੇ ਜਾ ਕੇ ਪ੍ਰੈਕਟਿਸ ਕਰਨੀ ਪੈਂਦੀ ਆ ਕਿ ਦੋ ਤਿੰਨ ਮਹੀਨੇ ਲਈ ਪ੍ਰੈਕਟਿਸ ਕਰਨ ਲਈ ਬਾਹਰ ਜਾਂਦੇ ਨੇ, ਕਿਉਂਕਿ ਇੰਨੇ ਘਰ ਦੇ ਪੈਸੇ ਭਰ ਨਹੀਂ ਸਕਦੇ, ਰਹਿਣ ਦਾ ਖਰਚਾ ਇੰਨਾ ਭਰ ਨਹੀਂ ਸਕਦੇ। ਫਿਰ ਵੀ ਦੋ ਤਿੰਨ ਮਹੀਨੇ ਦੀ ਪ੍ਰੈਕਟਿਸ ਨਾਲ ਵੀ ਬੱਚੇ ਨੈਸ਼ਨਲ 'ਚ ਮੈਡਲ ਦੇ ਰਹੇ ਨੇ। ਤੋ ਮੈਂ ਇਹੋ ਮੰਗ ਕਰ ਰਹੀ ਹਾਂ ਕਿ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਮੈਟ ਆ ਸਕੇ, ਕੋਚ ਆ ਸਕੇ, ਜਿਹਦੇ ਨਾਲ ਅਸੀਂ ਆਪਣੀ ਜਗ੍ਹਾ 'ਤੇ ਰਹਿ ਕੇ ਅੱਛੀ ਪਹਿਲਵਾਨੀ ਕਰ ਸਕੇ, ਜਿਸ ਨਾਲ ਅਸੀਂ ਇੰਟਰਨੈਸ਼ਨਲ ਬੱਚੇ ਪਲੇਅਰ ਆ ਸਕਣ, ਓਲੰਪਿਕ ਤੱਕ ਵੀ ਮੈਂ ਚਾਹੁੰਦੀ ਹਾਂ ਕਿ ਆਉਣ, ਕਿਤੇ ਸਾਨੂੰ ਹੋਲ ਮਿਲੇ।
ਇਹ ਸੀ ਫਿਰੋਜ਼ਪੁਰ ਦੇ ਉਹ ਪਹਿਲਵਾਨ ਸੀਗੇ ਜਿਹੜੇ ਅੱਜ ਬਿਨਾਂ ਸਰਕਾਰੀ ਸਹੂਲਤਾਂ ਤੋਂ ਆਪਣੇ ਬਲ ਬੂਤੇ ਤੇ ਆਪਣੀ ਜਿਹੜੀ ਪ੍ਰੈਕਟਿਸ ਲਗਾਤਾਰ ਕਰ ਰਹੇ ਨੇ। ਕੋਚ ਦੀ ਗੱਲ ਕਰੀਏ ਤਾਂ ਕੋਚ ਵੀ ਜਿਹੜਾ ਉਹ ਵੀ ਇੱਕ ਸੇਵਾ ਭਾਵਨਾ ਦੇ ਨਾਲ ਇੱਥੇ ਆਉਂਦੇ ਨੇ ਤਾਂ ਇਹਨਾਂ ਨੌਜਵਾਨਾਂ ਨੂੰ ਜਿਹੜਾ ਲਗਾਤਾਰ ਜਿਹੜੀ ਪ੍ਰੈਕਟਿਸ ਜਿਹੜੀ ਕਰਾਉਂਦੇ ਨੇ। ਪਰ ਸਰਕਾਰਾਂ ਦੇ ਵੱਲੋਂ ਲਗਾਤਾਰ ਕਿਹਾ ਜਾਂਦਾ ਹੈਗਾ ਕਿ ਗ- ਪਿੰਡਾਂ ਦੇ ਵਿੱਚ ਜਿਹੜੇ ਨੇ ਸਟੇਡੀਅਮ ਬਣਾਏ ਜਾਣ, ਗਰਾਊਂਡ ਬਣਾਏ ਜਾਣ, ਜਿਹੜੇ ਬੱਚਿਆਂ ਨੂੰ ਵੱਧ ਤੋਂ ਵੱਧ ਚਾਹੀਦਾ ਹੈ ਕਿ ਖੇਡਾਂ ਵਾਲੇ ਪਾਸੇ ਆਉਣ ਤਾਂ ਜੋ ਕਿ ਨਸ਼ਿਆਂ ਵਾਲੀ ਦਲਦਲ ਤੋਂ ਬਚ ਸਕਣ। ਪਰ ਇਹ ਜਿਹੜੇ ਨੇ ਦਾਅਵੇ ਖੋਖਲੇ ਜਿਹੜੇ ਸਾਬਤ ਹੁੰਦੇ ਨਜ਼ਰ ਜਿਹੜੇ ਆ ਰਹੇ ਨੇ। ਪਰ ਇੱਥੇ ਚਾਹੀਦਾ ਪ੍ਰਸ਼ਾਸਨ ਤੇ ਸਰਕਾਰਾਂ ਨੂੰ ਚਾਹੀਦਾ ਕਿ ਇਹਨਾਂ ਹੀਰਿਆਂ ਨੂੰ ਜਿਹੜਾ ਤਰਾਸ਼ਿਆ ਜਾਵੇ ਤਾਂ ਇਹ ਹੀਰੇ ਜਿਹੜੇ ਨੇ ਕਿਸੇ ਸਮੇਂ ਪੰਜਾਬ ਦੇ ਲਈ ਜਾਂ ਇੰਡੀਆ ਦੇ ਲਈ ਨੈਸ਼ਨਲ ਇੰਟਰਨੈਸ਼ਨਲ ਜਿਹੜੇ ਨੇ ਇਹ ਪਲੇਅਰ ਬਣ ਕੇ ਨਾਮ ਰੋਸ਼ਨ ਕਰਨ। ਤੇ ਖਾਸ ਤੌਰ ਤੇ ਪ੍ਰਸ਼ਾਸਨ ਫਿਰੋਜ਼ਪੁਰ ਤੇ ਫਿਰੋਜ਼ਪੁਰ ਦੇ ਲੀਡਰਾਂ ਨੂੰ ਵੀ ਚਾਹੀਦਾ ਕਿ ਇਹਨਾਂ ਦਾ ਸਾਥ ਦਿੱਤਾ ਜਾਵੇ ਕਿ ਆ ਫਿਰੋਜ਼ਪੁਰ ਦਾ ਜਿਹੜਾ ਕਿਸੇ ਸਮੇਂ ਨਾਮ ਜਿਹੜਾ ਰੋਸ਼ਨ ਕਰ ਸਕਣ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।